ਗੜਸ਼ੰਕਰ ਦੇ DSP ਦਲਜੀਤ ਸਿੰਘ ਖੱਖ ਦਾ ਤਬਾਦਲਾ ਹੋਣ ਤੋਂ ਬਾਅਦ ਉਹਨਾਂ ਦੇ ਸਥਾਨ ਤੇ ਨੰਗਲ ਤੋਂ ਬਦਲ ਕੇ ਆਏ DSP ਸਤੀਸ਼ ਕੁਮਾਰ ਨੇ ਗੜਸ਼ੰਕਰ ਵਿਖੇ DSP ਦਾ ਅਹੁਦਾ ਸੰਭਾਲਿਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ DSP ਸਤੀਸ਼ ਕੁਮਾਰ ਨੇ ਕਿਹਾ ਕਿ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਨਾਲ ਨਜਿੱਠਣ ਲਈ ਹਰ ਸੰਭਵ ਯਤਨ ਕੀਤੇ ਜਾਣਗੇ। ਇਸ ਤੋਂ ਇਲਾਵਾ ਇਲਾਕੇ ਵਿੱਚ ਨਸ਼ਿਆਂ ਨੂੰ ਰੋਕਣ ਲਈ ਨਸ਼ੇ ਦੇ ਕਾਰੋਬਾਰ ਵਿੱਚ ਲਿਪਤ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਨਸ਼ੇ ਦੇ ਕਾਰੋਬਾਰ ਵਿੱਚ ਲੱਗੇ ਲੋਕਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਨਸ਼ੇ ਦੇ ਕਾਰੋਬਾਰੀਆਂ ਨੇ ਇਹ ਧੰਦਾ ਨਾ ਛੱਡਿਆ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਇਲਾਕੇ ਦੀਆਂ ਪੰਚਾਇਤਾਂ ਤੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕੀਤੀ ਕਿ ਸਮਾਜ ਵਿਰੋਧੀ ਗਤੀਵਿਧੀਆਂ ਤੇ ਕਾਬੂ ਪਾਉਣ ਲਈ ਪੁਲਿਸ ਨਾਲ ਸਹਿਯੋਗ ਕਰਨ। ਉਹਨਾਂ ਕਿਹਾ ਕਿ ਅਮਨ ਪਸੰਦ ਲੋਕਾਂ ਨੂੰ ਪੁਲਿਸ ਵੱਲੋਂ ਪੂਰਾ ਮਾਣ ਤੇ ਸਤਿਕਾਰ ਦਿੱਤਾ ਜਾਵੇਗਾ ਅਤੇ ਜੇਕਰ ਕਿਸੇ ਨੂੰ ਕੋਈ ਵੀ ਸਮੱਸਿਆ ਹੋਵੇ ਤਾਂ ਉਹ ਬੇਝਿਜਕ ਆ ਕੇ ਮਿਲ ਸਕਦਾ ਹੈ।
ਮੈਂ DSP ਸਤੀਸ਼ ਕੁਮਾਰ, ਮੈਂ ਹੁਣ DSP ਗੜ੍ਹਸ਼ੰਕਰ ਦਾ ਅਹੁਦਾ ਸੰਭਾਲਿਆ, ਪਰ ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ, ਸ਼ਹਿਰ ਵਾਸੀਆਂ ਨੂੰ ਵੀ, ਵੀ ਜਿਹੜੇ ਇੱਕ ਤਾਂ ਟ੍ਰੈਫਿਕ ਦੀ ਪ੍ਰੋਬਲਮ ਹੈ ਸਾਡੇ, ਮੈਂ ਦੇਖਿਆ ਟ੍ਰੈਫਿਕ ਦਾ, ਮੈਂ ਆਇਆ ਤਾਂ ਟ੍ਰੈਫਿਕ ਜਾਮ ਲੱਗਿਆ ਹੋਇਆ ਸੀ। ਤਾਂ ਇਹ ਜਿਹੜੇ ਦੁਕਾਨਾਂ ਦੇ ਮੂਹਰੇ ਗੱਡੀਆਂ ਖੜ੍ਹਦੀਆਂ, ਵੀ ਉਹ ਗੱਡੀ ਵਾਲੇ ਨੂੰ ਟਰੈ ਅੱਗੇ ਕਰਾ ਕੇ ਖੜ੍ਹੀ ਕਰਿਆ ਕਰਨ, ਸਾਈਡ 'ਚ ਲਵਾਇਆ ਕਰਨ, ਆਪਣੇ ਆਪ ਹੀ ਦੁਕਾਨ ਵਾਲੇ ਕਰਾ ਲਿਆ ਕਰਨ। ਦੂਜੀ ਗੱਲ ਇਹ ਹੈ ਵੀ ਨਸ਼ੇ ਵਾਲੇ ਨਸ਼ੇ ਵਾਲਿਆਂ ਨੂੰ ਤਾਂ ਸਖਤ ਵਾਰਨਿੰਗ ਹੈ ਜੀ, ਸਖਤ ਵਾਰਨਿੰਗ। ਇਹ ਬਾਜ਼ ਆ ਜਾਣ, ਜੇ ਕੋਈ ਮਾੜਾ ਮੋਟਾ ਵੇਚਦਾ ਵੀ ਹੈ ਤਾਂ ਉਹਨੂੰ ਅਸੀਂ ਅੰਦਰ ਦੇਵਾਂਗੇ ਜੀ, ਛੱਡਾਂਗੇ ਨਹੀਂ। ਕੋਈ ਵੀ ਨਸ਼ੇ ਵਾਲਾ ਹੋਇਆ, ਉਹਨੂੰ ਬਿਲਕੁਲ ਸਖਤੀ ਨਾਲ ਕਾਰਵਾਈ ਕਰਾਂਗੇ ਉੱਤੇ। ਤਾਂ ਦੂਜੀ ਗੱਲ ਵੀ ਜਿਹੜੇ ਇੱਕ ਦੋ ਪਿੰਡਾਂ 'ਚ ਜਿਹੜਾ ਪਤਾ ਲੱਗਦਾ ਵੀ ਮੈਂ ਉੱਧਰ ਨੰਗਲ ਸੀ DSP, ਮੈਨੂੰ ਮਾੜਾ ਮੋਟਾ ਪਤਾ ਲੱਗਦਾ ਸੀ, ਉਹਨਾਂ ਦੇ ਪਰਚੇ ਮੈਂ ਦੇ ਰੱਖੇ, ਨੰਗਲ ਵੀ ਦਵਾ ਰੱਖੇ, ਤਾਂ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਇੱਥੇ ਕੋਈ ਵੀ ਨਹੀਂ ਬਖਸ਼ਿਆ ਜਾਊਗਾ। ਨਸ਼ੇ ਵਾਲੇ ਦੀ ਖਾਸ ਜ਼ਿਆਦਾ ਨਸ਼ੇ ਵਾਲਿਆਂ ਬਾਬਤ ਹੈ ਮੇਰੀ ਵੀ ਨਸ਼ੇ ਬਾਬਤ ਤਾਂ ਕੋਈ ਵੀ ਇਗਨੋਰ ਨਹੀਂ ਕੀਤਾ ਜਾਊਗਾ ਮਾੜਾ ਜਿਹਾ ਵੀ। ਐਸਐਚਓ ਸਾਹਿਬ ਵੀ ਆਏ ਆ ਮੇਰੇ ਕੋਲ, ਐਸਐਚਓ ਸਾਹਿਬ ਨੂੰ ਵੀ ਸਖਤ ਹਦਾਇਤ ਇਹ ਆ ਵੀ ਨਸ਼ੇ ਵਾਲਾ ਨਹੀਂ ਬਿਲਕੁਲ ਬਖਸ਼ਿਆ ਜਾਊਗਾ।